ਤੁਸੀਂ ਇਹ ਹਾਲ ਦੇਖ ਸਕਦੇ ਹੋ, ਉਹ ਸਰਦਾਰ ਜੀ ਪਿੱਛੇ ਆ ਰਹੇ, ਉਹਨਾਂ ਲੱਕ ਲੱਕ ਤੱਕ ਪਾਣੀ ਹੈ। ਕੈਮਰਾਮੈਨ ਨੂੰ ਕਹੂੰਗਾ ਇੱਥੇ ਦਿਖਾਓ, ਇੱਥੇ ਮੋਟਰਸਾਈਕਲ ਡੁੱਬਿਆ ਪਿਆ। ਸਵੇਰੇ ਇੱਕ ਮੇਰਾ ਦੋਧੀ ਵੀਰ ਇੱਥੇ ਆਇਆ, ਉਹ ਮੋਟਰਸਾਈਕਲ ਸਮੇਤ ਡਿੱਗ ਗਿਆ, ਮੋਟਰਸਾਈਕਲ ਹਜੇ ਵੀ ਉਹਦੇ ਵਿੱਚ ਹੀ ਹੈ।
ਬਈ ਦੋਸਤੋ, ਪੰਜਾਬ ਦੇ ਕਈ ਇਲਾਕਿਆਂ 'ਚ ਹੁਣ ਮੀਂਹ ਦੇਖਣ ਨੂੰ ਮਿਲਿਆ ਵਾ, ਜਿੱਥੇ ਕਿ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ ਤੇ ਕਈ ਥਾਵਾਂ ਤੇ ਇਹੀ ਮੀਂਹ ਕਈਆਂ ਲਈ ਸਮੱਸਿਆ ਬਣ ਕੇ ਉਤਰਿਆ ਵਾ। ਦੋਸਤੋ, ਜਿਵੇਂ ਕਿ ਲੁਧਿਆਣਾ ਦੇ ਵਾਰਡ ਨੰਬਰ ਇਕਿਆਸੀ ਸ਼ਿਵਾਜੀ ਨਗਰ ਦੀ ਗੱਲ ਕਰ ਲਈਏ ਤਾਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ ਤੇ ਉੱਥੋਂ ਦੇ ਕੁਝ ਲੋਕਾਂ ਨੇ ਸਾਹਮਣੇ ਆ ਕੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ, ਜਿਸ ਵਿੱਚ ਉੱਥੋਂ ਦੇ ਇਲਾਕਾ ਨਿਵਾਸੀਆਂ ਨੇ ਕਾਫੀ ਸਰਕਾਰ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਵੋਟਾਂ ਲੈਣ ਲਈ ਸਰਕਾਰ ਦੇ ਬੰਦੇ ਇੱਥੇ ਘਰ ਘਰ ਆਉਂਦੇ ਨੇ, ਪਰ ਹੁਣ ਮੀਂਹ ਪੈਣ ਕਰਕੇ ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ ਤੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਕਾਰਪੋਰੇਸ਼ਨ ਦੇ ਅਧਿਕਾਰੀ ਇੱਥੇ ਖਬਰ ਤੱਕ ਲੈਣ ਨਹੀਂ ਆਏ। ਕਈ ਲੋਕਾਂ ਨੂੰ ਇੱਥੋਂ ਕੰਮ ਤੇ ਜਾਣ ਦੀ ਕਾਫੀ ਦਿੱਕਤ ਹੋ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਗੋਡਿਆਂ ਤੋਂ ਵੀ ਉੱਪਰ ਤੱਕ ਭਰਿਆ ਪਿਆ ਹੈ। ਤੁਸੀਂ ਪਿੱਛੇ ਸਾਈਕਲ ਆਉਂਦਾ ਵੀ ਦੇਖ ਸਕਦੇ ਹੋ, ਉਹ ਬਾਬੇ ਦਾ ਸਾਈਕਲ ਪੂਰਾ ਪਾਣੀ ਵਿੱਚ ਡੁੱਬ ਰੱਖਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਿਆਂ ਦੇ ਘਰਾਂ ਵਿੱਚ ਪਾਣੀ ਵੜ ਚੁੱਕਾ ਹੈ ਤੇ ਕਾਫੀ ਚੀਜ਼ਾਂ ਦਾ ਨੁਕਸਾਨ ਹੋ ਗਿਆ ਹੈ ਤੇ ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਿਆ ਹੈ। ਤੇ ਲੁਧਿਆਣਾ ਦੇ ਵਾਰਡ ਨੰਬਰ ਇਕਿਆਸੀ ਸ਼ਿਵਾਜੀ ਨਗਰ ਦਾ ਦ੍ਰਿਸ਼ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਭਰ ਚੁੱਕਾ ਹੈ ਤੇ ਇੱਥੋਂ ਦੇ ਲੋਕੀ ਸਰਕਾਰ ਤੇ ਕਾਫੀ ਵਰਦੇ ਦਿਖਾਈ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਥੇ ਸਵੇਰੇ ਇੱਕ ਦੋਧੀ ਵੀਰ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ ਤੇ ਟੋਆ ਹੋਣ ਦੇ ਕਾਰਨ ਉਹਦਾ ਮੋਟਰਸਾਈਕਲ ਇੱਥੇ ਹੀ ਗਿਰ ਗਿਆ, ਕਿਉਂਕਿ ਪਾਣੀ ਖੜਨ ਦੇ ਕਾਰਨ ਕਿਸੇ ਵੀ ਟੋਏ ਦਾ ਪਤਾ ਨਹੀਂ ਚੱਲਦਾ। ਤੁਸੀਂ ਪਾਣੀ ਵੀ ਦੇਖ ਸਕਦੇ ਹੋ ਕਿ ਗੋਡਿਆਂ ਤੋਂ ਵੀ ਉੱਪਰ ਤੱਕ ਦਾ ਪਾਣੀ ਪਹੁੰਚ ਚੁੱਕਾ ਹੈ ਤੇ ਪਾਣੀ ਘਰਾਂ ਦੇ ਵਿੱਚ ਤੱਕ ਵੜ ਚੁੱਕਾ ਹੈ ਤੇ ਇਹ ਪਾਣੀ ਕਾਫੀ ਸਾਰੀਆਂ ਦੁਕਾਨਾਂ ਦੇ ਵਿੱਚ ਵੀ ਵੜ ਚੁੱਕਾ ਹੈ ਤੇ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। ਤੇ ਤੇ ਦੋਸਤੋ, ਉੱਥੋਂ ਇਲਾਕਾ ਨਿਵਾਸੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅੱਗੇ ਮੀਂਹ ਦੇ ਮੌਸਮ ਆਉਣ ਵਾਲੇ ਨੇ ਤੇ ਇਹਨਾਂ ਇਲਾਕਿਆਂ ਤੇ ਜ਼ਰੂਰ ਧਿਆਨ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।
ਤੁਸੀਂ ਇਹ ਹਾਲ ਦੇਖ ਸਕਦੇ ਹੋ, ਉਹ ਸਰਦਾਰ ਜੀ ਪਿੱਛੇ ਆ ਰਹੇ, ਉਹਨਾਂ ਲੱਕ ਲੱਕ ਤੱਕ ਪਾਣੀ ਹੈ। ਕੈਮਰਾਮੈਨ ਨੂੰ ਕਹੂੰਗਾ ਇੱਥੇ ਦਿਖਾਓ, ਇੱਥੇ ਮੋਟਰਸਾਈਕਲ ਡੁੱਬਿਆ ਪਿਆ। ਸਵੇਰੇ ਇੱਕ ਮੇਰਾ ਦੋਧੀ ਵੀਰ ਇੱਥੇ ਆਇਆ, ਉਹ ਮੋਟਰਸਾਈਕਲ ਸਮੇਤ ਡਿੱਗ ਗਿਆ, ਮੋਟਰਸਾਈਕਲ ਹਜੇ ਵੀ ਉਹਦੇ ਵਿੱਚ ਹੀ ਹੈ।
ਬਈ ਦੋਸਤੋ, ਪੰਜਾਬ ਦੇ ਕਈ ਇਲਾਕਿਆਂ 'ਚ ਹੁਣ ਮੀਂਹ ਦੇਖਣ ਨੂੰ ਮਿਲਿਆ ਵਾ, ਜਿੱਥੇ ਕਿ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ ਤੇ ਕਈ ਥਾਵਾਂ ਤੇ ਇਹੀ ਮੀਂਹ ਕਈਆਂ ਲਈ ਸਮੱਸਿਆ ਬਣ ਕੇ ਉਤਰਿਆ ਵਾ। ਦੋਸਤੋ, ਜਿਵੇਂ ਕਿ ਲੁਧਿਆਣਾ ਦੇ ਵਾਰਡ ਨੰਬਰ ਇਕਿਆਸੀ ਸ਼ਿਵਾਜੀ ਨਗਰ ਦੀ ਗੱਲ ਕਰ ਲਈਏ ਤਾਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ ਤੇ ਉੱਥੋਂ ਦੇ ਕੁਝ ਲੋਕਾਂ ਨੇ ਸਾਹਮਣੇ ਆ ਕੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ, ਜਿਸ ਵਿੱਚ ਉੱਥੋਂ ਦੇ ਇਲਾਕਾ ਨਿਵਾਸੀਆਂ ਨੇ ਕਾਫੀ ਸਰਕਾਰ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਵੋਟਾਂ ਲੈਣ ਲਈ ਸਰਕਾਰ ਦੇ ਬੰਦੇ ਇੱਥੇ ਘਰ ਘਰ ਆਉਂਦੇ ਨੇ, ਪਰ ਹੁਣ ਮੀਂਹ ਪੈਣ ਕਰਕੇ ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ ਤੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਕਾਰਪੋਰੇਸ਼ਨ ਦੇ ਅਧਿਕਾਰੀ ਇੱਥੇ ਖਬਰ ਤੱਕ ਲੈਣ ਨਹੀਂ ਆਏ। ਕਈ ਲੋਕਾਂ ਨੂੰ ਇੱਥੋਂ ਕੰਮ ਤੇ ਜਾਣ ਦੀ ਕਾਫੀ ਦਿੱਕਤ ਹੋ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਗੋਡਿਆਂ ਤੋਂ ਵੀ ਉੱਪਰ ਤੱਕ ਭਰਿਆ ਪਿਆ ਹੈ। ਤੁਸੀਂ ਪਿੱਛੇ ਸਾਈਕਲ ਆਉਂਦਾ ਵੀ ਦੇਖ ਸਕਦੇ ਹੋ, ਉਹ ਬਾਬੇ ਦਾ ਸਾਈਕਲ ਪੂਰਾ ਪਾਣੀ ਵਿੱਚ ਡੁੱਬ ਰੱਖਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਿਆਂ ਦੇ ਘਰਾਂ ਵਿੱਚ ਪਾਣੀ ਵੜ ਚੁੱਕਾ ਹੈ ਤੇ ਕਾਫੀ ਚੀਜ਼ਾਂ ਦਾ ਨੁਕਸਾਨ ਹੋ ਗਿਆ ਹੈ। ਤੇ ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਿਆ ਹੈ। ਤੇ ਇਹ ਲੁਧਿਆਣਾ ਦੇ ਵਾਰਡ ਨੰਬਰ ਇਕਿਆਸੀ ਸ਼ਿਵਾਜੀ ਨਗਰ ਦਾ ਦ੍ਰਿਸ਼ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਭਰ ਚੁੱਕਾ ਹੈ ਤੇ ਇੱਥੋਂ ਦੇ ਲੋਕੀ ਸਰਕਾਰ ਤੇ ਕਾਫੀ ਵਰਦੇ ਦਿਖਾਈ ਦਿੱਤੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਇੱਥੇ ਸਵੇਰੇ ਇੱਕ ਦੋਧੀ ਵੀਰ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ ਤੇ ਟੋਆ ਹੋਣ ਦੇ ਕਾਰਨ ਉਹਦਾ ਮੋਟਰਸਾਈਕਲ ਇੱਥੇ ਹੀ ਗਿਰ ਗਿਆ, ਕਿਉਂਕਿ ਪਾਣੀ ਖੜਨ ਦੇ ਕਾਰਨ ਕਿਸੇ ਵੀ ਟੋਏ ਦਾ ਪਤਾ ਨਹੀਂ ਚੱਲਦਾ। ਤੁਸੀਂ ਪਾਣੀ ਵੀ ਦੇਖ ਸਕਦੇ ਹੋ ਕਿ ਗੋਡਿਆਂ ਤੋਂ ਵੀ ਉੱਪਰ ਤੱਕ ਦਾ ਪਾਣੀ ਪਹੁੰਚ ਚੁੱਕਾ ਹੈ ਤੇ ਇਹ ਪਾਣੀ ਘਰਾਂ ਦੇ ਵਿੱਚ ਤੱਕ ਵੜ ਚੁੱਕਾ ਹੈ ਤੇ ਇਹ ਪਾਣੀ ਕਾਫੀ ਸਾਰੀਆਂ ਦੁਕਾਨਾਂ ਦੇ ਵਿੱਚ ਵੀ ਵੜ ਚੁੱਕਾ ਹੈ ਤੇ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। ਤੇ ਤੇ ਦੋਸਤੋ, ਉੱਥੋਂ ਦੇ ਇਲਾਕਾ ਨਿਵਾਸੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅੱਗੇ ਮੀਂਹ ਦੇ ਮੌਸਮ ਆਉਣ ਵਾਲੇ ਨੇ ਤੇ ਇਹਨਾਂ ਇਲਾਕਿਆਂ ਤੇ ਜ਼ਰੂਰ ਧਿਆਨ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।